ਪੰਜਾਬ ਵਿਧਾਨ ਸਭਾ ਸੈਸ਼ਨ ਵਿੱਚ ਪ੍ਰਤਾਪ ਬਾਜਵਾਨੀ ਸਿੱਧੂ ਮੂਸੇਵਾਲੇ ਦੀ ਹਤਿਆ ਨੂੰ ਲੈ ਕੇ ਚੁੱਕੇ ਸਵਾਲ ਅੱਗੋਂ ਦੇਖੋ ਹੁਰਕੁ ਜੀ ਕੀ ਕਿਹਾ ਸਰ ਜਿਹੜਾ ਮੈਂ ਇਸ ਟਾਈਮ 0R ਦੇ ਵਿੱਚ ਮੁੱਦਾ ਉਠਾ ਰਿਹਾ ਇਹ ਉਹ ਮੁੱਦਾ ਜਿਹੜਾ ਸਮੁੱਚੇ ਪੰਜਾਬ ਨੂੰ ਬਹੁਤ ਹੱਦ ਤੱਕ ਇਫੈਕਟ ਕਰ ਰਿਹਾ ਉਹ ਮੁੱਦਾ ਹੈ ਲਾਰੈਂਸ ਬਿਸ਼ਨੋਈ ਨਾਲ ਜੁੜਿਆ ਹੋਇਆ ਤੁਹਾਨੂੰ ਪਤਾ ਹੋਏਗਾ ਡੈਡ ਟੈਰਰਿਸਟ ਜਿਹੜਾ ਸੌਰੀ ਗੈਂਗਸਟਰ ਜਿਹੜਾ ਇਹ ਬਹੁਤ ਵੱਡੇ ਕ੍ਰਾਈਮਸ ਦੇ ਵਿੱਚ ਇਹਦਾ ਨਾਂ ਹੈ ਪੰਜਾਬ ਦੇ ਵਿੱਚ ਇੱਕ ਸਾਡਾ ਬਹੁਤ ਹੀ ਨੋਨ ਸਿੰਗਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਇਹਦੇ ਗੈਂਗ ਦਾ ਪੂਰਾ ਹੱਥ ਹੈ ਸੀ ਉਹਨਾਂ ਨੇ ਮਾਰਿਆ ਇਸ ਨੂੰ ਉਸ ਤੋਂ ਬਾਅਦ ਬਾਲੀਵੁੱਡ ਦੇ ਐਕਟਰਸ ਬਾਹਰ ਵੀ ਹੁਣ ਤੁਸੀਂ ਵੇਖ ਰਹੇ ਹੋ ਗੋਲੀਆਂ ਚੱਲ ਰਹੀਆਂ ਨੇ ਫਰੋਤੀਆਂ ਲੈ ਰਹੇ ਸਾਰੇ ਪੰਜਾਬ ਦੇ ਵਿੱਚ ਇਹ ਨਵਾਂ ਟ੍ਰੈਂਡ ਪਿਛਲੇ 2.5 ਸਾਲ ਤੋਂ ਇਸ ਤੋਂ ਪਹਿਲੇ ਗੈਂਗਸਟਰਸ ਬਹੁਤ ਘੱਟ ਜਾਣੇ ਜਾਂਦੇ ਹੁਣ ਬੇਨਤੀ ਹੈ ਇਸ ਤਰ੍ਹਾਂ ਸਰ ਇੱਕ ਨੈਸ਼ਨਲ ਟੈਲੀਵਿਜ਼ਨ ਚੈਨਲ ਦੋ ਦਫਾ ਇੱਕ ਇੱਕ ਘੰਟੇ ਦੀ ਇੰਟਰਵਿਊ ਇਸ ਗੈਂਗਸਟਰ ਦਾ ਕੀਤੀ ਜਦੋਂ ਇਹ ਰੌਲਾ ਰੱਪਾ ਪਿਆ ਕਿ ਪੰਜਾਬ ਦੀ ਜੇਲ੍ਹਸ ਦੇ ਵਿੱਚ ਇਹ ਇੰਟਰਵਿਊਜ਼ ਹੋਈਆਂ ਨੇ ਸਾਡੇ ਆਨਰੇਬਲ ਸੀ ਮਿਨਿਸਟਰ ਸਾਹਿਬ ਨੇ ਵੀ ਜਿਨ੍ਹਾਂ ਕੋ ਹோம் ਦਾ ਮਹਿਕਮਾ ਤੇ ਜੇਲ੍ਹ ਦਾ ਮਹਿਕਮਾ ਇਹ ਵੀ ਮੰਨਕਰ ਹੋਏ ਸਾਡੇ ਡਾਇਰੈਕਟਰ ਜਨਰਲ ਸਾਹਿਬ ਵੀ ਮੰਨਕਰ ਹੋਏ ਕਿ ਪੰਜਾਬ ਦੇ ਵਿੱਚ ਇਹ ਜਿਹੜੀਆਂ ਇੰਟਰਵਿਊਜ਼ ਨੇ ਨਹੀਂ ਹੋਈਆਂ ਕਿਸੇ ਬਾਹਰੀ ਸਟੇਟ ਤੋਂ ਹੋਈਆਂ ਹੁਣ ਫਿਰ ਔਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਦੇ ਇਹਨਾਂ ਦੇ ਇੱਕ ਸਪੈਸ਼ਲ ਡੀਜੀਪੀ ਨੇ ਮਿਸਟਰ ਪ੍ਰਭੋਤ ਕੁਮਾਰ ਉਹਨਾਂ ਨੂੰ ਇਹ ਇਨਕੁਆਇਰੀ ਦਿੱਤੀ ਗਈ ਉਹਨਾਂ ਇੱਕ ਲਫਾਫੇ ਦੇ ਵਿੱਚ ਜਿਹੜੀ ਰਿਪੋਰਟ ਪਾਈ ਉਹ ਬੜੀ ਸੰਸਰੀ ਕੇਸ ਸੀ ਜਿਹੜੀ ਗੱਲ ਉਹਨਾਂ ਨੇ ਸਰ ਸਾਹਮਣੇ ਲੈ ਕੇ ਆਂਦੀ ਵਾਇਆ ਹਾਈ ਕੋਰਟ ਉਹ ਇਹ ਸੀ ਕਿ ਇੱਕ ਇੰਟਰਵਿਊ ਉਸ ਦੀ ਖਰੜ ਦੇ CIA ਦੇ ਵਿੱਚ ਕਰਵਾਈ ਗਈ ਸੀ ਉਹ ਇੰਟਰਵਿਊ ਦੇ ਵਿੱਚ ਇੱਕ ISP ਲੈਵਲ ਦੇ ਆਫੀਸਰ ਨੇ ਆਪਣਾ ਫੋਨ ਇਸਤੇਮਾਲ ਕਰਨ ਵਾਸਤੇ ਦਿੱਤਾ ਗਿਆ ਜੀ ਇਹ ਸਰ ਬਹੁਤ ਜਸਰਾ ਤੁਸੀਂ ਕੱਲ ਇੱਕ ASI ਦੀ ਬਕਾਇਦਾ ਤੌਰ ਸਾਰੇ ਹਾਊਸ ਨੇ ਤੁਹਾਡੀ ਸਪੋਰਟ ਕਰਕੇ ਗੱਲ ਕਹੀ ਕਿ ਡਾਇਰੈਕਟਰ ਜਨਰਲ ਸਾਹਿਬ ਇਥੇ ਉਹ ਰਿਪੋਰਟ ਨੂੰ ਰੱਖਣ ਮੇਰਾ ਖਿਆਲ ਉਸ ਤੋਂ ਵੱਡੀ ਗੱਲ ਏ ਮੈਂ ਮੰਗ ਕਰਾਂਗਾ ਜਿਸਾਂ ਪਾਰਲੀਮੈਂਟ ਦੇ ਵਿੱਚ ਸਰ JPCs ਬਣਦੀਆਂ ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਦੋਨੋਂ ਹਾਊਸਸ ਦੀਆਂ ਜਿੱਥੇ ਕਿਤੇ ਬਹੁਤ ਵੱਡਾ ਕੋਈ ਮੁੱਦਾ ਹੈ ਇਸ ਕਿਸਮ ਦਾ ਹੈ ਗੰਭੀਰ ਮੁੱਦਾ ਹੈ ਕੱਲ ਅਮਨ अरोड़ा ਜੀ ਨੇ ਵੀ ਜ਼ਿਕਰ ਕੀਤਾ ਸੀ ਸਾਨੂੰ ਕੋਈ ਨਾ ਕੋਈ ਸਿਸਟਮ ਇਹੋ ਜਿਹਾ ਐਡਾਪਟ ਕਰਨਾ ਪਏਗਾ ਮੈਂ ਮੰਗ ਕਰਾਂਗਾ ਇੱਕ ਬਕਾਇਦਾ ਤੌਰ ਅਸੈਂਬਲੀ ਦੀ ਕਮੇਟੀ ਬਣਾਈ ਜਾਏ ਜਿੱਥੇ ਇਸ ਕਿਸਮ ਦੇ ਸੰਗੀਨ ਅਲਜ਼ਾਮ ਜਿਹੜੇ ਉਹ ਪੁਲਿਸ ਦੇ ਉੱਤੇ ਲੱਗਦੇ ਮੈਂ ਪੁੱਛਣਾ ਚਾਹਾਂਗਾ ਸਰ ਇੱਥੇ ਕਿ AGTF ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀ ਬਣੀ ਹੈ ਉਹਦੀ ਹਿਰਾਸਤ ਵਿੱਚ ਆਦਮੀ ਸੀ ਇਹਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਪੰਜਾਬ ਇੰਟੈਲੀਜੈਂਸ ਦੇ ਚੀਫ ਉੱਤੇ ਪੰਜਾਬ ਇੰਟੈਲੀਜੈਂਸ ਨੂੰ ਕੀ ਇਹ ਪਤਾ ਨਹੀਂ ਸੀ ਕਿ ਜੇਲ੍ਹ ਦੇ ਵਿੱਚੋਂ ਉਹ ਸਿੱਧੂ ਮੂਸੇਵਾਲੇ ਨੂੰ ਮਾਰਨ ਦਾ ਪ੍ਰੋਗਰਾਮ ਬਣ ਰਿਹਾ ਹੈ ਉਸ ਤੋਂ ਬਾਅਦ ਜਦੋਂ ਇਹਨੂੰ ਸ਼ਿਫਟ ਕੀਤਾ ਗਿਆ ਕੀ ਪੰਜਾਬ ਇੰਟੈਲੀਜੈਂਸ ਨੇ ਪੰਜਾਬ ਗਵਰਨਮੈਂਟ ਨੂੰ ਹਤਲਾ ਨਹੀਂ ਦਿੱਤੀ ਇਹਦੀ ਕਿ ਕਿਸੇ ਇੱਕ ਸਿਵਲ ਪੁਲਿਸ ਦੇ ਏ AGTF ਦੇ ਵਿੱਚੋਂ ਇੱਕ CIA ਚ ਕਿਸ ਤਰ੍ਹਾਂ ਪਹੁੰਚਿਆ ਜੀ ਆਦਮੀ ਕਨਕਲੂਡ ਕਰੋ। ਤਾਂ ਮੈਂ ਕਨਕਲੂਡ ਇਹਦੇ ਵਿੱਚ ਸਿਰਫ ਐਹੀ ਗੱਲ ਕਹਿਣੀ ਹੈ ਕਿ ਤੁਸੀਂ ਕਾਈਂਡਲੀ ਕਿਰਪਾ ਕਰੋ ਇੱਕ ਕਮੇਟੀ ਬਣਾਓ। ਪ੍ਰਬੋਧ ਕੁਮਾਰ ਜੀ ਜਿਹੜੇ ਨੇ ਜਿਨ੍ਹਾਂ ਨੇ ਇਹਦੀ ਇਨਕੁਆਰੀ ਕੀਤੀ ਉਹ ਇਹਦੀ ਹੁਣ ਇਨਵੈਸਟੀਗੇਸ਼ਨ ਕਰ। ਤੇ ਜਿਹੜੇ ਆਫੀਸਰਜ਼ ਇਨਵੋਲਡ ਨੇ ਸਮੁੱਚਾ ਪੰਜਾਬ ਚਾਹੁੰਦਾ ਸਰ ਕਿ ਇਹ ਰਿਪੋਰਟ ਇੱਥੇ ਹਾਊਸ ਦੇ ਵਿੱਚ ਰੱਖੀ ਜਾਏ ਕਿ ਕਿਹੜੇ ਅਫਸਰ ਇਨਵੋਲਡ ਨੇ ਕਿਹੜੀ ਏਜੰਸੀ ਇਨਵੋਲਡ ਹੈ ਤੇ ਕਿਹੜੇ ਲੋਕਾਂ ਨੇ ਇਸ ਐਡਾ سنگੀਨ ਜਿਹੜਾ ਇਸ ਕਿਸਮ ਦੇ ਗੈਂਗਸਟਰ ਜਿਹੜੇ ਨੇ ਇਹਨਾਂ ਦੇ ਪਿੱਛੇ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਨੂੰ ਕੌਣ ਇੱਥੇ ਸਪੋਰਟ ਕਰ ਰਿਹਾ ਹੈ ਤਾਂ ਮੈਂ ਇੱਕ ਗੁਦਾਰਿਸ਼ ਤੁਹਾਨੂੰ ਕਰਾਂਗਾ ਕਿਰਪਾ ਕਰਕੇ ਜਿਸ ਤਰ੍ਹਾਂ ਕੱਲ ਤੁਸੀਂ ਐਕਸ਼ਨ ਲਿਆ ਇਸ ਨੂੰ ਵੀ ਓਨੀ ਗੰਬੀਰਤਾ ਨਾਲ ਲਓ ਹਰ ਰੋਜ਼ ਫਰੋਤੀਆਂ ਦੇ ਟੈਲੀਫੋਨਸ ਹਰ ਰੋਜ਼ ਗੋਲੀਆਂ ਮਾਰੀਆਂ ਜਾਂਦੀਆਂ ਦੂਰ ਤੱਕ ਪੰਜਾਬ ਬਦਨਾਮ ਹੋ ਰਿਹਾ ਹੈ ਇਹਦੇ ਵਿੱਚ ਤੁਸੀਂ ਨਮਾਇਆ ਰੋਲ ਅਦਾ ਕਰੋਗੇ ਜੇ ਅਸੀਂ ਇਹ ਚੀਜ਼ ਨੂੰ ਨਿਪਰੇ ਚਾੜ੍ਹ ਸਕਾਂਗੇ ਮੈਂ ਇੰਨੀ ਹੀ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ